ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ 'ਚ ਐਚ ਐਫ ਵੈੜ ਤਾਜੀ ਸੂਈ ਵੀ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਲਵਪ੍ਰੀਤ ਸਿੰਘ ਮੇਰਾ ਨਾਮ ਭਾਈ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala.
ਤੇ ਮੋਬਾਈਲ ਨੰਬਰ ਜੀ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਅਠੱਤਰ ਅੱਠ ਸੌ ਸੱਤਰ। ਹਾਂਜੀ
ਹੁਣ ਰੂਟੀਨ ਦੇ ਵਿੱਚ ਪਸ਼ੂ ਆਪਣੇ ਕੋਲ ਆ ਆਉਂਦੇ ਰਹਿੰਦੇ ਆ?
ਭਾਈ, ਲਿਆਈ ਦੇ ਇੱਕ ਦੋ ਹੀ ਆ, ਲਿਆਈ ਦੇ ਟੌਪ ਦੇ ਆ।
ਠੀਕ ਆ, ਉਹਦੇ ਆਪਾਂ ਵੀਡੀਓ ਪਾਈ ਸੀ ਤਿੰਨ ਨਗਾ ਦੀ।
ਉਹ ਇੱਕ ਮਿੰਟ ਚ ਵਿਕ ਗਿਆ ਭਾਈ।
ਠੀਕ ਆ, ਸਾਰੇ ਸੇਲ ਹੋ ਗਏ।
ਹਾਂਜੀ।
ਠੀਕ ਹੈ, ਜਿਹੜੀ ਅੱਜ ਆਪਾਂ ਵੈੜ ਸਕਰੀਨ ਦੇ ਸਾਹਮਣੇ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ?
ਇਹ ਭਾਜੀ ਦੂਜਾ ਓਰੀਜਨਲ ਦੂਜਾ ਜਿਹੜਾ ਵਾ, ਲੱਗਦੀ ਪਹਿਲਾ ਹੀ ਆ ਪਰ ਹੈ ਦੂਜਾ ਵਾ।
ਠੀਕ ਹੈ, ਠੀਕ ਹੈ, ਦੂਜਾ ਸੂਆ। ਬੱਚਾ ਇਹਨੇ ਕੀ ਦੇਤਾ?
ਇਹਨੇ ਵਰਲਡ ਵਾਈਡ ਦੀ ਵੱਛੀ ਨੂੰ ਜਨਮ ਦਿੱਤਾ, ਬਹੁਤ ਟੌਪ ਦੀ ਵੱਛੀ ਆ।
ਸੋ ਬੱਚੀ ਦੇਖੋ, ਵਰਲਡ ਵਾਈਡ ਦੀ ਬੱਚੀ ਆ, ਨਾੜੂਆ ਕੱਚਾ ਬਿਲਕੁਲ ਨਾਲ ਆ। ਸੋ ਦੇਖ ਸਕਦੇ ਹੋ ਨਾੜੂਆ ਜਮਾ ਨਾਲ ਆ ਤੇ ਬੱਚੀ ਬਹੁਤ ਪਿਆਰੀ ਆ ਤੇ ਜੇਰ ਜੂਰ ਜਮਾ ਡਨ ਆ।
ਵੀਡੀਓ ਆਪਣੇ ਕੋਲ ਜੇਰ ਦੀ।
ਕਿੰਨਾ ਕੁ ਬੋਲਾ ਚੋਇਆ ਇਹਦਾ?
ਭਾਜੀ ਇਹਦਾ ਦਸ ਕਿਲੋ ਚੋਇਆ।
ਠੀਕ ਹੈ, ਕਹਿਣ ਦਾ ਭਾਵ ਜੀ ਸਟਾਰਟਿੰਗ ਜੀ ਨੌ ਅੱਠ ਲੀਟਰ ਦੀ।
ਭਾਈ ਸਟਾਰਟਿੰਗ ਜਿੰਨੀ ਮਰਜ਼ੀ ਹੋਵੇ, ਤੀਹ ਕਿਲੋ ਤੋਂ ਉੱਪਰ ਹੀ ਜਾਊਗੀ, ਥੱਲੇ ਨੂੰ ਨਹੀਂ ਹੁੰਦੀ।
ਠੀਕ ਹੈ, ਕਹਿਣ ਦਾ ਭਾਵ ਵੀ ਤੀਹ ਲੀਟਰ ਮੰਨ ਕੇ ਬੰਦਾ ਇਹਨੂੰ ਪਰਚੇਸ ਕਰ ਸਕਦਾ ਹਨਾ।
ਹਾਂਜੀ ਹਾਂਜੀ।
ਤੇ ਚਵਾਈ ਵਗੈਰਾ ਕਰੀਏ ਆਪਾਂ ਧਾਰਾ ਤੋਂ ਇੱਕ ਨੰਬਰ।
ਇੱਕ ਨੰਬਰ, ਇੱਕ ਨੰਬਰ ਭਾਈ ਜੀ। ਬਾਈ ਦੇਖੋ ਥਣਾ ਦੀ ਗਾਰੰਟੀ, ਜੇ ਕੋਈ ਸਾਈ ਵੀ ਪਾਉਂਦਾ ਗਾਂ ਠੀਕ ਤੰਦਰੁਸਤ ਆ ਉਹਦੀ ਗਾਰੰਟੀ, ਥਣਾ ਦੀ ਗਾਰੰਟੀ ਆਪਣੀ।
ਠੀਕ ਹੈ, ਉਸ ਗੱਲੋਂ ਬੇਫਿਕਰ ਹੋ ਜਾਏ ਬੰਦਾ।
ਆਪਾਂ ਵੀਡੀਓ 'ਚ ਫੇਰ ਰਿਪੀਟ ਕਰਦੇ, ਥਣਾ ਦੀ ਗਾਰੰਟੀ ਆਪਣੀ।
ਠੀਕ ਹੈ, ਠੀਕ ਹੈ। ਸੋ ਵੀਰ ਦੇ ਆਪਾਂ ਕਾਫੀ ਵੀਡੀਓ ਕਵਰ ਕੀਤੀਆਂ ਗਈਆਂ, ਵਧੀਆ ਮੰਨ ਕੇ ਚੱਲੋ ਵੀ ਪਸ਼ੂ ਲਿਆਉਂਦਾ ਹੈਗਾ। ਤੇ ਰੇਟ ਇਹਦਾ ਕੀ ਰਹੂਗਾ?
ਰੇਟ ਭਾਜੀ ਫੋਨ ਤੇ ਕਰਾਂਗੇ, ਕਿਉਂਕਿ ਕਈ ਵਪਾਰੀ ਵੀਰ ਵੀ ਲੈ ਕੇ ਜਾਂਦੇ ਮਾਲ ਆਪਣੇ ਕੋਲ।
ਠੀਕ ਹੈ, ਹੋਊਗਾ ਚੀਜ਼ ਦੇ ਅਕੋਰਡਿੰਗ।
ਹਾਂਜੀ ਹਾਂਜੀ।
ਤੋਰਿਓ ਬਾਹਰ ਨੂੰ ਇਹਨੂੰ। ਸੋ ਆਪਾਂ ਸਾਹਮਣੇ ਸਕਰੀਨ ਤੇ ਜਿਹੜੀ ਬੈੜ ਦੇਖਦੇ ਪਏ ਆ, ਦੂਜਾ ਸੂਆ ਤਾਜੀ ਸੂਈ ਆ ਤੇ ਕੱਲ੍ਹ ਦੀ ਵੈੜ ਇਹ ਹੈਗੀ ਹੈ ਕਿ ਸੂਈ ਵੀ, ਨਾੜੂਆ ਕੱਚਾ ਬਿਲਕੁਲ ਨਾਲ ਆ, ਜੇਰ ਵਗੈਰਾ ਦਾ ਕੰਮ ਟੋਟਲੀ ਡਨ ਆ। ਸੋ ਲੇਵਾ ਦੇਖ ਸਕਦੇ ਬੈਕ ਸਾਈਡ ਤੋਂ, ਪੂਰਾ ਸੋਹਣਾ ਫਾੜੀ ਵਾਲਾ ਹਵਾਨਾ ਜਮਾ, ਕਿਸੇ ਪਾਸੇ ਹੱਥ ਧਰਾਣੀ, ਫਿੱਟ ਫਾਟ ਫਿਟਿੰਗ ਵਾਲਾ ਲੇਵਾ ਅੱਗੇ ਪਿੱਛੇ ਦਾ ਜਮਾ। ਤੇ ਤੀਹ ਕਿਲੋ ਦੀ ਮਿਲਕ ਕਪੈਸਿਟੀ ਇਹਦੀ ਆਰਾਮ ਨਾਲ ਬੈਠਦੀ ਹੈਗੀ ਹੈਗੀ। ਤੇ ਬਾਕੀ ਸਾਈਜ਼ ਵਗੈਰਾ ਦੇਖੋ ਬੈਠ ਦਾ, ਪੂਰਾ ਜ਼ਬਰਦਸਤ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਲਿੱਸੀ ਨਾ ਵੀ ਕਿਸੇ ਪਾਸੇ ਨੂੰ। ਸੋ ਅਡਰ ਕੁਆਲਿਟੀ ਦੇਖੋ ਨੇੜ ਤੋਂ, ਪੂਰੀ ਸਾਫ ਸੁਥਰੀ ਫੁੱਲ ਸਾਈਜ਼ ਦੇ ਵਿੱਚ ਆ ਤੇ ਫਿੱਟ ਫਾਟ ਲੇਵਾ ਫਿਟਿੰਗ ਵਾਲਾ, ਦੂਜਾ ਸੂਆ ਜੇ ਉਹਨਾਂ ਨੂੰ ਸੂਈ ਹੈਗੀ। ਸੋ ਸਾਈਨਿੰਗ ਵਗੈਰਾ ਦੇਖੋ ਬੈਡ ਦੇ ਉੱਪਰ, ਫੁੱਲ ਬਿਊਟੀ ਦੇ ਵਿੱਚ ਆ। ਕੋਈ ਵੀ ਇਹ ਨਹੀਂ ਕਹਿ ਸਕਦਾ ਕਿ ਮੰਨ ਕੇ ਚਲੋ ਬਰੀਡ ਘੱਟ ਆ, ਇਹਦੇ ਵਿੱਚ ਬਿਊਟੀ ਘੱਟ ਆ। ਸ਼ੋ ਕੁਆਲਿਟੀ ਵਾਲੀ ਬੈੜ ਆ ਤੇ ਪਿੱਛੇ ਬੱਚਾ ਵੀ ਇਹਨੇ femal ਕਾਫ ਪਾਇਆ। ਸੋ ਬੈੜ ਦੀ ਖੜਨੀ ਖੁੜਨੀ ਦੇਖੋ ਜਵਾ ਕਿਆ ਬਾਤਾਂ। ਥੱਲੇ ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ। ਤੇ ਚਵਾਈ
ਤੀਹ ਕਿਲੋ ਆਰਾਮ ਨਾਲ ਦਊਗੀ ਭਾਜੀ, ਆਰਾਮ ਨਾਲ।
ਤੇ ਚਵਾਈ ਦੀ ਇੱਕ ਨੰਬਰ ਆ ਬਿਲਕੁਲ।
ਇੱਕ ਨੰਬਰ ਪੋਲੀ ਧਾਰ ਆ, ਬਹੁਤ ਵਧੀਆ ਚਵਾਈ ਆ।
ਠੀਕ ਆ, ਰੇਟ ਬਿਲਕੁਲ ਜੈਨੂਅਨ ਹੋਊਗਾ।
ਰੇਟ ਜਿੰਨੇ ਦੀ ਵਹਿੜ ਆ ਉਨੇ ਦੀ ਦਵਾਂਗੇ, ਵੱਧ ਨਹੀਂ ਮੰਨਦੇ।
ਠੀਕ ਹੈ, ਲੈ ਚਲੋ ਬੰਨ ਦੇ। ਸੋ ਵੀਰ ਕਹਿੰਦਾ ਬਿਲਕੁਲ ਜੈਨੂਅਨ ਰੇਟ ਹੋਊਗਾ ਤੇ ਸਾਫ ਸੁਥਰੀ ਵੈੜ ਆ। ਸੋ ਤੋਰਾ ਵਗੈਰਾ ਦੇਖੋ ਵੈੜ ਦਾ ਇੱਕ ਨੰਬਰ ਜਮਾ, ਕਿਸੇ ਪਾਸੇ ਹੱਥ ਧਰਾਣੀ, ਪਿੰਡ ਪੜਾਲ ਦੋਨਾ, kapurthala ਦਾ ਪਿੰਡ ਪੈ ਗਿਆ। ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ ਥੱਲੇ ਬੈਠ ਦੇ, ਪੂਰੀਆਂ ਸਾਫ ਸੁਥਰੀਆਂ ਰਾਜੀ ਸਮੇਂ ਬਣੀ। ਇੱਕ ਪਾਸੇ ਹੱਥ ਧਰਾਣੀ, ਮਗਰ ਬੱਚੀ ਆ, ਸੈਕਸਰ ਸੀਮਨ ਦੀ ਬੱਚੀ, femal ਕਾਫਾ। ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਣ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਨਸ਼ਾ
ਨਸ਼ਾ ਵਸਾ ਬਹੁਤ ਆ ਇਹਦੇ ਲੇਵੇ ਤੇ, ਐਨ ਮਾਰ ਕੇ ਨੇੜੇ ਤੋਂ ਦਿਖਾ ਦਿਓ ਕੈਮਰਾ।
ਠੀਕ ਹੈ, ਸੋ ਦੇਖ ਸਕਦੇ ਹੋ। ਪੂਰਾ ਸਾਫ ਸੁਥਰਾ ਥਣ ਹਵਾਨਾ ਨਾ। ਸੋ ਕੋਈ ਵੀ ਵੀਰ ਖਰੀਦਣਾ ਚਾਹਵਣ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਰੇਟ ਬਿਲਕੁਲ ਵਾਜਬ ਹੋਊਗਾ। ਜ਼ਿਲ੍ਹਾ kapurthala ਪਏਗਾ। ਵੀਡੀਓ ਦੇਖਣ ਲਈ ਧੰਨਵਾਦ।